ਜੀ, ਮੈਂ ਹਾਂ Jasbir Jassi ਔਰ ਮੈਨੂੰ ਦੱਸਦਿਆਂ ਬੜੀ ਖੁਸ਼ੀ ਹੋ ਰਹੀ ਹੈ ਕਿ ਮੈਡਮ ਪ੍ਰਭਸ਼ਰਨ ਜੀ, ਜਿਨ੍ਹਾਂ ਨੇ ਸਾਰੀ ਜ਼ਿੰਦਗੀ ਆਪਣੀ ਜਿਹੜੀ ਹੈ ਉਹ ਲੋਕ ਕਲਾ ਨੂੰ ਸਮਰਪਿਤ ਕੀਤੀ ਹੋਈ ਹੈ, ਗਿੱਧੇ ਨੂੰ ਸਮਰਪਿਤ ਕੀਤੀ ਹੋਈ ਹੈ, ਲੋਕ ਸੰਗੀਤ ਨੂੰ ਸਮਰਪਿਤ ਕੀਤੀ ਹੈ, ਲੋਕ ਨਾਚ ਨੂੰ ਸਮਰਪਿਤ ਕੀਤੀ ਹੈ, ਉਹਨਾਂ ਦੀ ਇੱਕ Web Series ਜਿਹੜੀ ਹੈ ਬਹੁਤ ਅੱਛੀ, ਬਹੁਤ ਕਮਾਲ ਦੀ ਜਿਹੜੀ ਬਣੀ ਹੋਈ ਹੈ, ਰੀਤਾਂ ਨਾਲ ਪ੍ਰੀਤਾਂ, ਤੇ ਤੁਸੀਂ ਜ਼ਰੂਰ ਉਹਨੂੰ ਦੇਖੋ। ਚੌਪਾਲ ਦੇ ਉੱਪਰ 14 ਤਰੀਕ ਨੂੰ ਰਿਲੀਜ਼ ਹੋ ਰਹੀ ਹੈ ਔਰ ਆਪਣੇ ਬੱਚਿਆਂ ਨੂੰ ਵੀ ਜ਼ਰੂਰ ਦਿਖਾਓ ਤਾਂ ਜੇ ਤੁਹਾਡੇ ਬੱਚਿਆਂ ਨੂੰ ਪਤਾ ਚੱਲ ਸਕੇ ਕਿ ਲੋਕ ਸੰਗੀਤ ਸਾਡਾ ਐਕਚੁਅਲੀ ਪੰਜਾਬੀ ਵਿਰਸਾ ਕੀ ਹੈ, ਅਸੀਂ ਕਿੱਥੋਂ ਆਏ ਹਾਂ, ਸਾਡੇ ਗੀਤ ਕਿੱਦਾਂ ਦੇ ਨੇ, ਸਾਡਾ ਸੰਗੀਤ ਕਿੱਦਾਂ ਦਾ, ਸਾਡੇ ਲੋਕ ਨਾਚ ਕਿੱਦਾਂ ਦੇ ਨੇ, ਸਾਡੀਆਂ ਲੋਕ ਕਲਾਵਾਂ ਜਿਹੜੀਆਂ ਉਹਨਾਂ ਨਾਲ ਅਸੀਂ ਕਿਵੇਂ ਆਪਣੇ ਜਨ ਜੀਵਨ ਦੇ ਵਿੱਚ ਅਸਰਦਾਰ ਚੀਜ਼ਾਂ ਨੂੰ ਲੈ ਕੇ ਤੇ ਜ਼ਿੰਦਗੀ ਜੀਂਦੇ ਹਾਂ। ਸੋ ਜ਼ਰੂਰ ਦੇਖਿਓ, ਬਹੁਤ ਬਹੁਤ ਮਿਹਰਬਾਨੀ ਹੋਏਗੀ। ਪ੍ਰਭਸ਼ਰਨ ਮੈਮ, ਤੁਹਾਨੂੰ ਬਹੁਤ ਬਹੁਤ ਮੁਬਾਰਕ, ਤੁਹਾਡੀ ਸਾਰੀ ਟੀਮ ਨੂੰ। ਹਰਜੀਤ ਗੁੱਡੂ ਹੁਣਾਂ ਨੇ ਉਹਦੇ ਚ ਮਿਊਜ਼ਿਕ ਕੀਤਾ, ਸਾਡੇ ਪੁਰਾਣੇ ਦੋਸਤ ਨੇ, ਤੇ ਸਾਰੀ ਟੀਮ ਨੂੰ ਸਾਡੇ ਵੱਲੋਂ ਬਹੁਤ ਬਹੁਤ ਮੁਬਾਰਕ।
ਡਾਢੀਆਂ ਰੀਤਾਂ ਨਾਲ ਪ੍ਰੀਤਾਂ ਮੇਰੇ ਦੇਸ ਪੰਜਾਬ ਦੀਆਂ।